ਹਾਂਜੀ ਦੋਸਤੋ, ਅੱਜ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਛੋਟੀ ਜਿਹੀ ਕਵਿਤਾ, ਇਸ਼ਕ ਹੋਲਡ ਤੇ। ਇਸ਼ਕ ਹੋਲਡ ਤੇ। ਐ ਮੇਰੀ ਪਿਆਰੀ ਮਹਿਬੂਬਾ, ਜਿਵੇਂ ਨੋਟਬੰਦੀ ਤੇ ਲਾਕਡਾਊਨ ਸਮੇਂ ਤੈਨੂੰ ਨਵਾਂ ਲੈ ਕੇ ਦੇਣ ਵਾਲਾ ਸੂਟ ਹੋਲਡ ਤੇ ਪਾਇਆ ਸੀ ਨਾ, ਉਵੇਂ ਹੁਣ ਸਾਨੂੰ ਆਪਣਾ ਇਸ਼ਕ ਹੋਲਡ ਤੇ ਕਰਨਾ ਪੈਣਾ ਹੈ। ਉਵੇਂ ਹੁਣ ਸਾਨੂੰ ਆਪਣਾ ਇਸ਼ਕ ਹੋਲਡ ਤੇ ਕਰਨਾ ਪੈਣਾ ਹੈ। ਜੇ ਗੱਲ ਮੇਰੇ ਕਤਲ ਦੀ ਸਾਜ਼ਿਸ਼ ਦੀ ਹੁੰਦੀ ਨਾ, ਤਾਂ ਮੈਂ ਹੱਸ ਕੇ ਜਰ ਲੈਣੀ ਸੀ। ਜੇ ਗੱਲ ਕੇਵਲ ਮੇਰੀ ਜ਼ਮੀਨ ਦੱਬਣ ਦੀ ਹੁੰਦੀ, ਤਾਂ ਵੀ ਗੱਲ ਹੋਰ ਹੋਣੀ ਸੀ। ਉਹਨਾਂ ਨੇ ਅਟੈਕ ਸਾਡੇ ਪਾਣੀ ਤੇ ਕੀਤਾ, ਅਸੀਂ ਹੱਸ ਕੇ ਜਰ ਲਿਆ। ਉਹਨਾਂ ਨੇ ਅਟੈਕ ਸਾਡੇ ਬਾਣੇ ਤੇ ਬਾਣੀ ਤੇ ਕੀਤਾ, ਅਸੀਂ ਫਿਰ ਵੀ ਸਬਰ ਦਾ ਘੁੱਟ ਭਰ ਲਿਆ। ਉਹਨਾਂ ਨੇ 92 ਤੱਕ ਮੇਰੇ ਕਿੰਨੇ ਭਰਾਵਾਂ ਦਾ ਕਤਲ ਕੀਤਾ, ਅਸੀਂ ਉਹ ਵੀ ਗੁਰੂ ਦਾ ਭਾਣਾ ਮੰਨ ਲਿਆ। ਸਾਥੋਂ ਹੀ ਇਕੱਠੇ ਕੀਤੇ ਟੈਕਸ ਤੇ ਧਨ ਤੋਂ ਮਿਲਣ ਵਾਲੀਆਂ ਸਾਡੀਆਂ ਸਹੂਲਤਾਂ ਨੂੰ ਬੰਦ ਕਰਨ ਦੀ ਗੱਲ ਆਖੀ। ਸਾਥੋਂ ਹੀ ਇਕੱਠੇ ਕੀਤੇ ਟੈਕਸ ਦੇ ਧਨ ਤੋਂ ਮਿਲਣ ਵਾਲੀਆਂ ਸਾਡੀਆਂ ਸਹੂਲਤਾਂ ਨੂੰ ਬੰਦ ਕਰਨ ਦੀ ਗੱਲ ਆਖੀ ਤੇ ਨਾਲ ਹੀ ਸੈਕੂਲਰ ਸ਼ਬਦ ਦਾ ਢੋਲ ਵਜਾਉਂਦੇ ਅੱਖ ਸਾਡੀ ਨਸਲਕੁਸ਼ੀ ਕਰਨ ਤੇ ਰੱਖੀ ਏ। ਹੁਣ ਤਾਂ ਸੁਖਵੀਰ ਦਾ ਬਣਦਾ ਹੈ ਨਾ ਤੇਰੇ ਇਸ਼ਕ ਨੂੰ ਹੋਲਡ ਤੇ ਕਰਨਾ। ਹੁਣ ਤਾਂ ਸੁਖਵੀਰ ਦਾ ਬਣਦਾ ਹੈ ਨਾ ਤੇਰੇ ਇਸ਼ਕ ਨੂੰ ਹੋਲਡ ਤੇ ਕਰਨਾ। ਦਿੱਲੀ ਤੇ ਨਾਗਪੁਰ ਬਾਰੇ ਗੰਭੀਰਤਾ ਨਾਲ ਸੋਚਣਾ, ਗੰਭੀਰਤਾ ਨਾਲ ਸੋਚਣਾ। ਧੰਨਵਾਦ ਜੀ।